ਖਾਦ ਦੀਆਂ ਸ਼ਿਕਾਇਤਾਂ ਜੇ, ਮੈਂ ਐਗਰੀਕਲਚਰ ਮਿਨਿਸਟਰ ਆਪਣੇ ਨੂੰ ਨਾਲ ਲੈ ਕੇ ਆਇਆ। ਸਾਡੇ ਕੋਲ ਅੱਜ ਵੀ ਸਵੇਰੇ ਕਿਸਾਨ ਗਏ ਕਿ ਸਾਨੂੰ ਡਾਇਆ ਖਾਦ ਜਿਹੜੀ ਆ, ਅਜਨਾਲੇ ਸ਼ਹਿਰ ਦੇ ਵਿੱਚ ਕੋਈ ਕਹਿੰਦਾ ਜੀ ਸਾਨੂੰ 1800 ਦੀ ਬੋਰੀ ਦੇਂਦੇ, ਕੋਈ ਕਹਿੰਦਾ ਜੀ 2000 ਦੀ ਬੋਰੀ। ਸਰ ਜੀ,
ਨਹੀਂ ਨਹੀਂ ਸਰ, ਇਸ ਤਰ੍ਹਾਂ ਦੀ ਨਹੀਂ ਕੋਈ ਗੱਲ ਹੈਗੀ ਸਰ।
ਲਾਸਟ ਵਾਰਨਿੰਗ ਜੇ, ਆਪ ਦੇਣਾ ਹੈ। ਮੈਂ ਤਾਂ ਹੀ ਆਇਆ ਕਿ ਸ਼ਿਕਾਇਤ ਆਈ। ਮੈਂ ਦੂਜੀਆਂ ਦੁਕਾਨਾਂ ਤੇ ਵੀ ਚੱਲਿਆ। ਸਮਝਦੇ ਕਿ ਇੱਕ ਜਿਹੜਾ ਦੇਖੋ ਤੁਹਾਡੇ ਸਾਹਮਣੇ ਕਿਸਾਨ ਕੀ ਕਹਿਣ ਦੇ। ਔਰ ਜਿਹੜਾ ਦੂਜਾ ਮਾਲ ਤੁਹਾਨੂੰ ਦੇ ਰਹੀਆਂ ਕੰਪਨੀਆਂ, ਬਿਲਕੁਲ ਕਿਸੇ ਕਿਸਾਨ ਨੂੰ ਨਹੀਂ ਦੇਣਾ। ਤੁਸੀਂ ਲਓ ਨਾ ਲਓ, ਜੇ ਮੈਨੂੰ ਕਿਸੇ ਕਿਸਾਨ ਨੇ ਕਹਿ ਦਿੱਤਾ ਜੀ ਸਾਨੂੰ ਜਬਰੀ ਉਹਨਾਂ ਨੇ ਦੂਜਾ ਮਾਲ ਦਿੱਤਾ, ਸਰ ਤਾਂ ਵੀ ਕਾਰਵਾਈ ਕਰ ਦੇਣੀ। ਜਿਹੜਾ ਦੁਕਾਨ ਵਾਲਾ ਦੂਜਾ ਮਾਲ ਦਿੰਦਾ ਜੱਟ ਨੂੰ, ਉਸੇ ਵੇਲੇ ਉਹਦੇ ਖਿਲਾਫ ਕਾਰਵਾਈ ਕਰ। ਗੱਲ ਇਹ ਜੇ ਕਿ ਸਾਡੇ ਕੋਲ ਆਈਆਂ ਜੇ ਸ਼ਿਕਾਇਤਾਂ, ਮੈਂ ਤਾਂ ਆਪ ਆਇਆ ਜਿੱਥੇ ਹੜ੍ਹ ਆਏ ਆ, ਆਪਾਂ ਨਜਾਇਜ਼ ਫਾਇਦਾ ਉਠਾ ਰਹੇ ਲੋਕਾਂ ਦਾ, ਡਾਇਆ ਖਾਦ ਮਹਿੰਗੀ ਦੇ ਰਹੇ ਆ ਔਰ ਧੱਕੇ ਨਾਲ ਉਹਨਾਂ ਨੂੰ ਨਾਲ ਦੂਜਾ ਸਮਾਨ ਦੇ ਰਹੇ। ਅੱਜ ਮੈਂ ਐਗਰੀਕਲਚਰ ਅਫਸਰ ਨੂੰ ਨਾਲ ਲੈ ਕੇ ਆਇਆ, ਤਹਿਸੀਲਦਾਰ ਨੂੰ ਨਾਲ ਲੈ ਕੇ ਆਇਆ। ਸਰ ਜੀ, ਜੇ ਅੱਜ ਤੋਂ ਬਾਅਦ ਮੈਨੂੰ ਇੱਕ ਵੀ ਸ਼ਿਕਾਇਤ ਆ ਗਈ ਤੇ ਤੁਹਾਡੀ ਦੁਕਾਨ ਸੀਲ ਹੋ ਜਾਏਗੀ। ਕਿਸਾਨ ਸਾਨੂੰ ਸ਼ਿਕਾਇਤਾਂ ਕਰ ਰਹੇ ਆ ਕਿ ਸਾਨੂੰ ਡਾਇਆ ਖਾਦ ਜਿਹੜੀ ਉਹ ਮਹਿੰਗੀ ਦਿੱਤੀ ਜਾ ਰਹੀ ਹੈ ਔਰ ਡਾਇਆ ਦੇ ਨਾਲ ਜਿਹੜਾ ਦੂਜਾ ਕੰਪਨੀਆਂ ਦਾ ਸਮਾਨ ਦਿੱਤਾ ਜਾ। ਜੇ ਅੱਜ ਤੋਂ ਬਾਅਦ ਪਤਾ ਲੱਗ ਗਿਆ ਕਿ ਤੁਸੀਂ ਕਿਸੇ ਨੂੰ ਡਾਇਆ ਦੀ ਬੋਰੀ ਰੇਟ ਤੋਂ ਵੱਧ ਦਿੱਤੀ ਹੈ ਤੇ ਤੁਹਾਡੇ ਖਿਲਾਫ ਸਰ ਕਾਰਵਾਈ। ਅੱਜ ਮੈਂ ਹੱਥ ਜੋੜਨ ਆਇਆ ਜੇ, ਬਾਅਦ ਚ ਮੈਂ ਕਾਨੂੰਨ ਨਾਲ ਹੀ ਲੈ ਕੇ ਆਇਆ ਮੈਂ ਐਗਰੀਕਲਚਰ ਅਫਸਰ ਨੂੰ।